ਟੈਕਨੋਲੋਜੀ ਅਤੇ ਸੋਸ਼ਲ ਮੀਡੀਆ ਦਾ ਯੁੱਗ ਹੈ। ਦੇਖ ਸਕਦੇ ਹੋ ਕਿ ਇਹ ਉਹ ਬੱਚਾ ਜੋ ਕੁਝ ਘੰਟੇ ਪਹਿਲਾਂ ਗਾਇਬ ਹੋ ਗਿਆ ਸੀ ਤੇ ਇਸ ਦੀ ਇੱਕ ਵੀਡੀਓ ਵੱਖ-ਵੱਖ ਚੈਨਲਾਂ ਅਤੇ ਸੋਸ਼ਲ ਮੀਡੀਆ ਉੱਪਰ ਚਲਾਈ ਗਈ ਸੀ ਤੇ ਇਸ ਤੋਂ ਬਾਅਦ ਇਹ ਬੱਚਾ ਵਾਪਸ ਆਪਣੇ ਪਰਿਵਾਰ ਨੂੰ ਮਿਲ ਗਿਆ। ਦੋਰਾਹਾ ਪੁਲਿਸ ਪ੍ਰਸ਼ਾਸਨ ਨੇ ਇਹ ਬੱਚਾ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ। ਆਓ ਕਰਦੇ ਹਾਂ ਪਰਿਵਾਰ ਦੇ ਨਾਲ ਗੱਲਬਾਤ।
ਪਹਿਲਾਂ ਪਿੰਡ ਜਸਪਾਲੋਂ ਤੋਂ ਇੱਕ ਬੱਚਾ ਲਾਪਤਾ ਹੋ ਗਿਆ ਸੀ ਤੇ ਸੋਸ਼ਲ ਮੀਡੀਆ ਉੱਪਰ ਇਸ ਦੀ ਵੀਡੀਓ ਪਾਈ ਗਈ ਸੀ। ਵੱਖ-ਵੱਖ ਚੈਨਲਾਂ ਵੱਲੋਂ ਵੀ ਇਸ ਗੱਲ ਦੀ ਇਹ ਖਬਰ ਦਿਖਾਈ ਗਈ ਸੀ ਕਿ ਇਹ ਬੱਚਾ ਅਗਰ ਮਿਲ ਜਾਂਦਾ ਤਾਂ ਮਾਪਿਆਂ ਨੂੰ ਬੜੇ ਸੁੱਖ ਦੀ ਅ, ਸੁੱਖ ਰਾਹਤ ਮਹਿਸੂਸ ਹੋਵੇਗੀ ਤੇ ਬੱਚਾ, ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਾ ਇਹ ਮਿਲ ਗਿਆ। ਇਸ ਵੱਲ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ। ਹਾਂਜੀ ਐਸਐਸ ਸਾਹਿਬ, ਅ, ਜੋ ਬੱਚਾ ਜੀ ਇਹ ਤੁਹਾਨੂੰ ਕਿੱਥੋਂ ਬਰਾਮਦ ਹੋਇਆ ਜੀ ਇਹ?
ਇਹ ਬੱਚੇ ਬਾਰੇ ਦੇ ਗੁੰਮ ਹੋਣ ਦੀ ਇਤਲਾਹ ਮਿਲਣ 'ਤੇ ਗ੍ਰਾਮ ਪੰਚਾਇਤ ਬੇਗੋਵਾਲ ਨੇ ਮੇਰੇ ਨੋਟਿਸ 'ਚ ਲਿਆਂਦਾ ਸੀਗਾ ਵੀ ਜਿਹੜਾ ਬੱਚਾ ਇੱਕ ਜਿਹੜਾ ਲਵਾਰਸ ਹਾਲਤ 'ਚ ਮਿਲਿਆ। ਇਹਦੀ ਮੈਂ ਤੁਰੰਤ ਇਹਦੇ ਪੇਰੈਂਟਸ ਦੀ ਭਾਲ ਕਰਨੀ ਸ਼ੁਰੂ ਕੀਤੀ ਅਤੇ ਇਹਦੇ ਜਿਹੜੇ ਜਿਹੜੇ ਪੇਰੈਂਟਸ ਨੇ, ਇਹਦੀ ਮਾਸੀ ਹੈ, ਉਹਨੇ ਕਿਹਾ ਵੀ ਸਾਡਾ ਬੱਚਾ ਇਹ ਜਿਹੜਾ ਪਰਸੋਂ ਰੋਜ਼ ਤੋਂ ਇਹ ਘਰੋਂ ਬਿਨਾਂ ਦੱਸੇ ਆ ਗਿਆ ਸੀਗਾ, ਵੀ ਇਹਦੀ ਜਿਹੜੀ ਸੂਚਨਾ ਅਸੀਂ ਚੌਂਕੀ ਕੋਟ ਵੀ ਦਿੱਤੀ ਸੀਗੀ।
ਠੀਕ ਹੈ ਜੀ।
ਅਤੇ ਅੱਜ ਇਹਨੂੰ ਲੱਭ ਕੇ ਗ੍ਰਾਮ ਪੰਚਾਇਤ ਜਸਪਾਲੋਂ ਅਤੇ ਗ੍ਰਾਮ ਪੰਚਾਇਤ ਬੇਗੋਵਾਲ ਦੀ ਹਾਜ਼ਰੀ 'ਚ ਇਹਦੀ ਬੱਚੇ ਨੂੰ ਇਹਦੀ ਜਿਹੜੀ ਮਾਸੀ ਹੈ ਉਹਦੇ ਹਵਾਲੇ ਕੀਤਾ ਗਿਆ।
ਹਾਂਜੀ। ਤੇ ਬੱਚਾ ਮਤਲਬ ਮਾਨਸਿਕ ਤੌਰ ਤੇ ਥੋੜਾ ਕਮਜ਼ੋਰ ਜਾਪਦਾ ਜੀ।
ਇਹ ਹੈ ਅਬਨੋਰਮਲ ਹੈ, ਥੋੜ੍ਹੀ ਸਮਝ ਘੱਟ ਹੈ ਇਹਨੂੰ।
ਅੱਛਾ ਜੀ, ਠੀਕ ਹੈ ਜੀ। ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ, ਪ੍ਰਸ਼ਾਸਨ ਨੇ ਤੁਹਾਡਾ ਬੱਚਾ ਲੱਭ ਕੇ ਆਪਦੇ ਸੈੱਲ ਜੋ ਉਹਨਾਂ ਦੇ ਇਨਫੋਰਮੇਸ਼ਨ ਹੁੰਦੇ ਨੇ ਉਹ ਵਰਤ ਕੇ ਬੱਚਾ ਤੁਹਾਡੇ ਅ, ਹਵਾਲੇ ਕੀਤਾ ਹੈ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
बहुत खुशी महसूस कर रही हूँ सर।
आपका आपका नाम क्या है, पहले बताएं।
मुफीदुल निशा।
मुफीदुल निशा।
मुफीदुल निशा।
अच्छा जी।
हाँ जी।
ते कैसा महसूस कर रहे हो?
बहुत खुशी महसूस कर रही हूँ, जान में जान आ गई है।
हम्म हम्म
पांचवा दिन है आज खाना खाए हुए।
हम्म
बहुत खुश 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 हो गई हूँ मैं, मेरे जान में जान आ गई है सर।
हम्म।
बस बच्चा मिल गया मेरा, बस और कुछ नहीं चाहिए सर।
जो बच्चे बच्चे के माता पिता?
माता पिता नहीं है, माता पिता गुजर गए हैं।
हम्म कहाँ रहते हो आप?
जसपालों में।
अस्पताल में।
हाँ जी।
ते बच्चा अ, गायब कैसे हो गया घर से?
बच्चा, मैं ड्यूटी कर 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 रही हूँ। ड्यूटी से आई तो सारे बच्चे लोग बोल रहे हैं साहिल नहीं आ रहा है, नहीं आ रहा है।
हम्म
तो मैं इसको लेने के लिए गई तो ये वहाँ से जो है ना चला गया।
हम्म हम्म
फिर उसके बाद नहीं मिला, पूरी रात गायब था।
हम्म
फिर दोपहर में साढ़े ग्यारह बजे मिला बच्चा। बच्चा मिला, पुलिस के हाथ लगा। फिर वहाँ से मैं जाने के लेके आई बच्चे को, खाना नहाया, खाना खाया, सोया कमरे में। शाम को आठ बजे रोटी खा के गया हाथ धुलने के लिए, फिर गेट खुला था, फिर बच्चा चला गया। आज मिल रहा है बच्चा, पच्चीस तारीख का गायब हुआ, आज बच्चा मिला।
आज मिल। और इस पूरे घटनाक्रम में जो पुलिस प्रशासन है, इसकी जो कारगुजारी है, उसको कैसे देखते हो आप?
प्रशंस- प्रशंसनीय है।
नहीं सर, सर ऐसी कोई बात नहीं है, वो लोग तो हमारी बहुत हेल्प किए हैं।
हम्म।
हाँ, गई थी रिपोर्ट कराने, रिपोर्ट भी लिखे।
हम्म।
हेल्प तो हमारी बहुत किए हैं।
हेल्प की है।
हेल्प किए हैं सर।
और उसी की वजह से ही जो जो है आज बच्चा आपके-
अब उनकी वजह से आ, बच्चा मिला है, चाहे किसी की वजह से मिला बच्चा मेरा, मेरे सामने आ गया बच्चा, मैं बहुत खुश हूँ सर।
पुलिस प्रशासन का धन्यवाद करना चाहेंगे आप?
बहुत बहुत धन्यवाद उनका करना चाहती हूँ। हाँ जी सर।
हाँ जी। सो वो बच्चा है। हाँ जी, क्या नाम है आप, आपका?
साहिल।
साहिल। पढ़ते हो साहिल?
हाँ।
किस क्लास में?
तीसरी।
थ्री में। आप घर से क्यों चले गए थे? खाना खाया?
नहीं।
कितने दिनों से खाना नहीं खाया?
पाँच।
मासी के साथ जाओगे अभी? मासी का क्या नाम है? नहीं याद। ਸੋ ਇਹ ਜੋ ਬੱਚਾ ਹੈ ਜੀ, ਥੋੜਾ ਜਿਹਾ ਮਾਨਸਿਕ ਤੌਰ ਤੇ ਕਮਜ਼ੋਰ ਹੈ, ਜੋ ਆਪਦਾ ਨਾਂ ਜਾਣਦਾ ਤੇ ਆਪਣੇ ਪੇਰੈਂਟਸ ਦਾ ਨਾਮ ਨਹੀਂ ਜਾਣਦਾ। ਤੇ ਸੋਸ਼ਲ ਮੀਡੀਆ ਉੱਪਰ ਵੀ ਜੋ ਬੇਗੋਵਾਲ ਅ, ਦੀ ਸਰ ਪੰਚਾਇਤ ਹੈ, ਉਸ ਵੱਲੋਂ ਅ, ਇੱਕ ਵੀਡੀਓ ਪਾਈ ਗਈ ਸੀ। ਉਸ ਤੋਂ ਬਾਅਦ ਵੱਖ-ਵੱਖ ਚੈਨਲਾਂ ਉੱਪਰ ਵੀਡੀਓ ਦਿਖਾਈ ਗਈ ਸੀ। ਪੁਲਿਸ ਪ੍ਰਸ਼ਾਸਨ ਨੇ ਇਹ ਵੀਡੀਓ ਸਾਨੂੰ ਵੀ ਆਪਣੇ ਚੈਨਲ ਉੱਪਰ ਪਾਉਣ ਲਈ ਕਿਹਾ ਸੀ ਤੇ ਉਸ ਦੇ ਕੁਝ ਘੰਟਿਆਂ ਬਾਅਦ ਹੀ ਜੋ ਬੱਚਾ ਬੇਗੋਵਾਲ ਅ, ਪਿੰਡ ਤੋਂ ਮਿਲ ਜਾਂਦਾ ਤੇ ਬੇਗੋਵਾਲ ਦੇ ਜੋ ਪੰਚਾਇਤ ਨੇ, ਉਹਨਾਂ ਨੇ ਵੀਡੀਓ ਪਾਈ ਹੈ ਤੇ ਜਸਪਾਲੋਂ ਪਿੰਡ ਦਾ ਬੱਚਾ ਤੇ ਬਹੁਤ ਖੁਸ਼ੀ ਦੀ ਗੱਲ ਹੈ, ਬੱਚਾ ਆਪਣੇ ਪੇਰੈਂਟਸ ਨਾਲ ਜਾ ਰਿਹਾ ਹੈ।
की वजह से मेरा बच्चा मेरे हाथ लग गया सर। आप लोग का बहुत बहुत धन्यवाद।
ਓਕੇ।
Okay sir.
ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ। ਅ, ਕਿੰਨੇ ਦਿਨ ਪਹਿਲਾਂ ਤੁਸੀਂ ਵੀਡੀਓ ਪਾਈ ਸੀ?
ਵੀਡੀਓ ਮੈਂ ਅੱਜੇ ਪਾਈ ਹੈ ਜੀ। ਬੱਚਾ ਸਾਨੂੰ ਕੱਲ ਮਿਲਿਆ ਹੈਗਾ।
ਅੱਛਾ ਜੀ।
ਤੇ ਤਕਰੀਬਨ ਮੈਂ ਐਸਐਸਓ ਜਸਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਧਰ ਵੀਡੀਓ ਪਾਉਣ ਵਾਸਤੇ ਕਿਹਾ ਤੇ ਮਿੰਟੋ ਮਿੰਟੀ ਇਹ ਕੰਮ ਹੋ ਗਿਆ ਹੈਗਾ। ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਹੈਗਾ, ਬਹੁਤ ਧੰਨਵਾਦ ਕਰਦਾ ਮੈਂ ਦਿਲੋਂ।
ਹਾਂਜੀ।
ਬਹੁਤ ਅੱਛਾ ਲੱਗਿਆ, ਬੱਚਾ ਅੱਜ ਆਪਣੇ ਮਾਪੇ ਦੇ ਸੇਫ ਹੱਥਾਂ ਦੇ ਵਿੱਚ ਚਲਿਆ ਗਿਆ ਹੈਗਾ, ਬਹੁਤ ਵਧੀਆ ਲੱਗਿਆ।
ਕਿੰਨੇ ਵਜੇ ਬੱਚਾ ਤੁਹਾਨੂੰ ਬ- ਅ, ਮਿਲਿਆ ਜੀ?
ਸਵੇਰ ਮਾਰਨਿੰਗ ਟਾਈਮ ਮਿਲ ਗਿਆ ਸੀਗਾ ਜੀ। ਇਹ ਬੱਚਾ ਅ, ਦੱਸਣ ਮੁਤਾਬਕ ਇਹ ਕੱਲ ਦਾ ਪਿੰਡ ਮਤਲਬ ਫਿਰਦਾ ਹੈਗਾ, ਪਰਸੋਂ ਛੱਡ ਕੇ ਗਏ ਸੀਗੇ ਰਾਤ ਨੂੰ, ਮਤਲਬ ਇਹ ਉੱਦਾਂ ਹੀ ਫਿਰੀ ਫੁਰੀ ਗਿਆ ਉੱਥੇ ਜੀ, ਪਤਾ ਨਹੀਂ ਲੱਗਿਆ ਹੈਗਾ ਤੇ ਸਵੇਰ ਮਾਰਨਿੰਗ ਟਾਈਮ ਸਾਨੂੰ ਮਿਲਿਆ ਤਾਂ ਅਸੀਂ ਫਿਰ ਅ, ਧਿਆਨ ਚ ਲਿਆਂਦਾ ਜੀ ਐਸਐਚਓ ਸਾਹਿਬ ਦੇ ਤੇ ਐਸਐਚਓ ਸਾਹਿਬ ਨੇ ਬਹੁਤ ਅ, ਵਧੀਆ ਢੰਗ ਦੇ ਤਰੀਕੇ ਦੇ ਨਾਲ ਇਹ ਕੇਸ ਹੱਲ ਕਰ ਦਿੱਤਾ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਮਤਲਬ ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਕਿਹਾ ਜਾ ਸਕਦਾ ਵੀ ਇੰਨੀ ਜਲਦੀ ਬੱਚਾ ਜੋ ਮਿਲ ਗਿਆ। ਸੋਸ਼ਲ ਮੀਡੀਆ ਉੱਪਰ ਵੀ ਇਹਨਾਂ ਸਾਨੂੰ ਵੀ ਕਿਹਾ ਸੀ ਆਪਣੇ ਚੈਨਲ ਦੇ ਉੱਪਰ ਤੁਸੀਂ ਪਾਓ ਤੇ ਅਸੀਂ ਵੀ ਵੱਖ-ਵੱਖ ਮਤਲਬ ਗਰੁੱਪਾਂ ਵਿੱਚ ਸ਼ੇਅਰ ਵੀ ਕੀਤਾ ਸੀਗਾ। ਇੱਕ ਪਾਸੇ ਜੋ ਪੁਲਿਸ ਹੈ ਯੁੱਧ ਚਲਾ ਰਹੀ ਹੈ ਨਸ਼ਿਆਂ ਦੇ ਵਿਰੁੱਧ ਤੇ ਦੂਸਰੇ ਪਾਸੇ ਜੋ ਪੁਲਿਸ ਦੀ ਮੁਸਤੈਦੀ ਇਸ ਤਰ੍ਹਾਂ ਦੇਖੀ ਜਾ ਸਕਦੀ ਵੀ ਇੰਨੀ ਜਲਦੀ ਬੱਚਾ ਬਰਾਮਦ ਕਰ ਲਿਆ ਗਿਆ, ਤੇ ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੀ ਜੋ ਕਾਰਗੁਜ਼ਾਰੀ ਹੈ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਇੰਨੀ ਜਲਦੀ ਕਵਰ ਕਰਨਾ ਤੇ ਸਾਰੇ ਕੰਮ ਕਾਜ ਨਿਪਟਾਉਣ ਤੇ ਇੱਧਰ ਵੀ ਧਿਆਨ ਦੇਣਾ, ਬਹੁਤ ਵਧੀਆ ਲੱਗਿਆ ਜੀ। ਬਹੁਤ ਅੱਛੇ ਤਰੀਕੇ ਦੇ ਨਾਲ ਤੇ ਕੀਤਾ। ਮੈਂ ਸਪੈਸ਼ਲ ਧੰਨਵਾਦ ਕਰਦਾ ਜੀ।
ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਰ ਦਾ, ਜਿਹੜਾ ਇਹਨਾਂ ਨੇ ਉਸੇ ਟਾਈਮ ਜਦੇ ਤੁਹਾਡੇ ਮੀਡੀਆ ਰਾਹੀਂ ਜਿਹੜਾ ਕਰਿਆ, ਵੀਡੀਓ ਪਵਾਈ ਸਾਡੀ, ਉਹਦੇ ਕਰਕੇ ਜਲਦੀ ਤੋਂ ਜਲਦੀ ਬੱਚਿਆਂ ਦਾ ਆਪਦੇ ਮਾਂ ਪਿਓ ਕੋਲ ਚਲੇ ਗਿਆ ਨਾ। ਇਹਦੇ ਲਈ ਬਹੁਤ ਬਹੁਤ thank you sir ਦਾ ਵੀ ਬਹੁਤ, ਤੁਹਾਡਾ ਵੀ ਸਰ ਬਹੁਤ thank you, thank you.
Okay, ਧੰਨਵਾਦ।
ਧੰਨਵਾਦ।
ਅ, ਸਾਡੇ ਨਾਲ ਨੇ ਪਿੰਡ ਜਸਪਾਲੋਂ ਦੇ ਸਰਪੰਚ ਤੇ ਜਿਨ੍ਹਾਂ ਜਿਨ੍ਹਾਂ ਦੇ ਪਿੰਡ ਦਾ ਬੱਚਾ ਸੀਗਾ। ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬੱਚਾ ਬਹੁਤ ਜਲਦੀ ਮਤਲਬ ਰਿਕਵਰ ਕਰ ਲਿਆ ਗਿਆ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਭਾਈ, ਬੜੀ ਖੁਸ਼ੀ ਦੀ ਗੱਲ ਹੈ। ਐਸਐਚਓ ਸਾਹਿਬ ਜਸਵਿੰਦਰ ਸਿੰਘ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਤੁਹਾਡਾ ਬੱਚਾ ਇੱਥੇ ਤੁਹਾਡੇ ਥਾਣੇ ਵਿੱਚ ਹੈ। ਤੇ ਨੰਬਰ ਦੋ, ਗ੍ਰਾਮ ਪੰਚਾਇਤ ਬੇਗੋਵਾਲ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਧੰਨਵਾਦ।
ਧੰਨਵਾਦ।
ਪਹਿਲਾਂ ਸਾਰਿਆਂ ਨੂੰ, ਜਿਵੇਂ ਜਸਵਿੰਦਰ ਸਰ ਕੰਮ ਕਰ ਰਹੇ ਨੇ, ਜੇ ਸਾਡੇ ਸਾਰੇ ਇੱਦਾਂ ਅਫਸਰ ਕੰਮ ਕਰਨ ਤਾਂ ਅਸੀਂ ਕਦੇ ਵੀ ਕਿਸੇ ਗੱਲ ਤੋਂ ਝੁਕ ਨਹੀਂ ਸਕਦੇ। ਸਰ ਰਾਤ ਦਿਨ ਇੰਨੀ ਮਿਹਨਤ ਕਰਦੇ ਨੇ, ਡਿਊਟੀ ਨਾ ਹੋਣ ਦੇ ਬਾਵਜੂਦ ਵੀ ਰੋਡ 'ਤੇ ਗੇੜਾ ਰੱਖਦੇ ਨੇ। ਇੰਨੀ ਇਮਾਨਦਾਰੀ ਨਾਲ ਡਿਊਟੀ ਮੈਂ ਅੱਜ ਤੱਕ ਨਹੀਂ ਕੋਈ ਦੇਖਿਆ ਅਫਸਰ ਕਰਦਾ ਹੋਊਗਾ। ਵੀ ਬਹੁਤ ਸਾਨੂੰ ਵੀ ਇਹਨਾਂ ਨਾਲ ਹੱਲਾਸ਼ੇਰੀ ਮਿਲਦੀ ਆ, ਅਸੀਂ ਵੀ ਇਹਨਾਂ ਦੇ ਪਿੱਛੇ ਪਿੱਛੇ ਕਦਮ ਨਾਲ ਕਦਮ ਮਿਲਾ ਕੇ ਚੱਲਦੇ ਹਾਂ।
ਠੀਕ ਠੀਕ ਹੈ, ਧੰਨਵਾਦ ਜੀ।
Thank you sir.